ਸੰਪੂਰਨ ਸਿੰਘ ਜੀ, ਪ੍ਰਬੰਧਕ ਕਮੇਟੀ ਦੇ ਪ੍ਰਧਾਨ, 100 ਰੁਪਏ ਦੀ ਅਸੀਸ। ਸਰਦਾਰ ਭੁੱਲਰ ਸਿੰਘ ਜੀ, ਸਰਦਾਰ ਹਰਪਾਲ ਸਿੰਘ ਭੁੱਲਰ, ਉਹਨਾਂ ਵੱਲੋਂ ਵੀ 100 ਰੁਪਏ ਦੀ ਅਸੀਸ। ਸਿੱਖ ਸੰਗਤਾਂ ਨੇ ਬੇਅੰਤ ਮਾਇਆ ਦੇ ਨਾਲ ਮਾਨ ਸਨਮਾਨ ਬਖਸ਼ਿਸ਼ ਕੀਤਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਅੱਗੇ ਇਤਿਹਾਸ ਆਪਾਂ ਅਗਲੇ ਪੜਾਅ ਤੇ ਜਾ ਕੇ ਆਖਾਂਗੇ। ਦਾਸ ਦੇ ਦੱਸੇ ਜਥੇ ਨੂੰ ਬਖਸ਼ੋ ਛੁੱਟੀ। ਅਗਲਾ ਪ੍ਰੋਗਰਾਮ ਸਿਆਣੇ ਅਤੇ ਸੂਝਵਾਨ ਸਕੱਤਰ ਜੀ ਤੋਂ ਸਰਵਣ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਜਥੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੁਲੰਦ ਆਵਾਜ਼ ਦੇ ਨਾਲ ਅਤੇ ਗੁਰ ਇਤਿਹਾਸ ਦੇ ਨਾਲ ਸਿੱਖ ਸੰਗਤਾਂ ਨੂੰ ਨਿਹਾਲ ਕੀਤਾ। ਇੱਥੋਂ ਦੀਆਂ ਜੋ ਪ੍ਰਬੰਧਕ ਕਮੇਟੀਆਂ ਨੇ ਸ਼ੈੱਡ ਦੀਆਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਚਾਹ ਦੇ ਲੰਗਰ, ਭੁਜੀਏ ਬਦਾਣੇ ਦੇ ਲੰਗਰਾਂ ਦੇ ਨਾਲ ਸਿੱਖ ਸੰਗਤਾਂ ਦੀ ਸੇਵਾ ਕੀਤੀ ਹੈ। ਇੱਥੋਂ ਦੀ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜੋ ਇੱਥੋਂ ਦੀ ਸ਼ੈੱਡ ਕਮੇਟੀ ਬਣੀ ਹੋਈ ਹੈ, ਉਹਦੇ ਵੱਲੋਂ 700 ਰੁਪਈਆ ਭੇਜਿਆ ਗਿਆ। ਗੁਪਤਦਾਨ 100 ਰੁਪਈਆ, ਲਾਲ ਚੰਦ ਵਾਟਰ ਵਰਕਸ ਵਾਲੇ, ਇਹਨਾਂ ਵੱਲੋਂ 100 ਰੁਪਈਆ, ਗੁਪਤਦਾਨ 10 ਰੁਪਈਏ, ਗੁਪਤਦਾਨ 10 ਰੁਪਈਏ, ਗੁਪਤਦਾਨ 100 ਰੁਪਈਆ ਤੇ ਖੁਸ਼ਹਾਲ ਸਿੰਘ ਇਹਨਾਂ ਵੱਲੋਂ 100 ਰੁਪਈਆ। ਅਕਾਲ ਪੁਰਖ ਵਾਹਿਗੁਰੂ ਇਹਨਾਂ ਦਾਨੀ ਸੱਜਣਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਆਪਣੇ ਦਸਵੰਧ ਗੁਰੂ ਘਰ ਦੇ ਵਿੱਚ ਭੇਜਦੇ ਰਹਿਣ, ਸਤਿਗੁਰੂ ਇਹਨਾਂ ਨੂੰ ਨਵਾਜਦੇ ਰਹਿਣ। ਹੁਣ ਬਹੁਤ ਹੀ ਮਹਾਨ ਹਸਤੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਹੜੇ ਸਰਲੱਥ ਯੋਧੇ ਹੋਏ ਨੇ, ਅਮਰ ਸ਼ਹੀਦ, ਉਹਨਾਂ ਦੇ ਸਥਾਨਾਂ ਤੇ ਨਗਰ ਕੀਰਤਨ ਹੁਣ ਜਾਣਗੇ। ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਹੀ ਇਕਾਗਰਤਾ ਬਣਾਈ ਰੱਖਣੀ ਹੈ ਤੇ ਨਾਲ ਹੀ ਜਾਣਾ। ਗੁਰੂ ਪਿਆਰਿਓ, ਇੰਨੀਆਂ ਜ਼ਰੂਰ ਬੇਨਤੀਆਂ ਨੂੰ ਕਬੂਲ ਕਰਿਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲੋਂ ਮੁਹੱਬਤ ਜਿਨ ਸੱਚਿਆ, ਦਿਲੋਂ ਮੁਹੱਬਤ ਜਿਨ ਸੱਚਿਆ, ਜਿਨ ਮਨ ਹੋਰ ਮੁਖ ਹੋਰ ਕਾਂਡੇ ਸੱਚਿਆ, ਕਾਂਡੇ ਸੱਚਿਆ, ਕਾਂਡੇ ਸੱਚਿਆ, ਰਸਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰਸਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, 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 ਰਸਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਰੰਗ ਦੀਦਾਰ।